ਉਹ ਕਹਿੰਦੇ ਅਸੀਂ ਜ਼ਮੀਨਾਂ ਜਿਹੜੀਆਂ ਉਹ ਨੇ ਤੁਹਾਨੂੰ ਵਧੀਆ ਕਰਕੇ ਵਧੀਆ ਬਣਾ ਕੇ ਦਵਾਂਗੇ, ਬਿਜ਼ਨਸ ਵਾਲੀ ਪਾ ਕੇ ਦੇਵਾਂਗੇ।
ਲੋਕ ਹੀ ਘਰੋਂ ਘਰੋਂ ਉੱਜੜ ਜਾਣਗੇ, ਉੱਥੋਂ ਸੀਮਿੰਟ ਦਾ ਬਣਾ ਕੇ ਬੈਠੇ ਰਹਿਣਗੇ।
ਹਾਂ।
ਇਹ ਜ਼ਿਮੀਂਦਾਰਾ ਫਾਰਮਰਸ ਖਤਮ ਹੋ ਗਿਆ ਤਾਂ ਕੰਮ ਹੀ ਨਹੀਂ ਚੱਲਣਾ ਜੀ। ਆਪਣੇ ਤਾਂ ਮੁੰਡੇ ਕੁੜੀ ਨੂੰ ਰਿਸ਼ਤਾ ਵੀ ਕਰਨਾ ਹੋਵੇ ਤਾਂ ਪੁੱਛਦੇ ਵੀ ਜ਼ਮੀਨ ਕਿੰਨੀ ਹੈ।
ਜ਼ਮੀਨ ਤੋਂ ਬਿਨਾਂ ਹੁੰਦਾ ਹੀ ਨਹੀਂ।
ਹਾਂ, ਨਾਲੇ ਜੇ ਜੱਟ ਕਾਹਦਾ ਜਿਹਦੇ ਕੋਲ ਜ਼ਮੀਨ ਹੀ ਹੈ ਨਹੀਂ ਫਿਰ।
ਜ਼ਮੀਨ ਹੀ ਹੈ ਨਹੀਂ ਜੀ ਇੱਥੇ। ਬਸ ਹੁਣ ਤਾਂ ਅਸੀਂ ਤਾਂ ਹਲ ਵਾਹੁੰਦੇ ਮਰ ਗਏ, ਊਠਾਂ ਤੇ ਚੜ੍ਹਦੇ ਮਰ ਗਏ ਬਸ ਪਾਣੀ।
ਹਾਂ।
ਉਹੀ ਕੁਛ ਕਰਾ ਰਹੇ ਆ ਦਿੱਲੀ ਵਾਲੇ।
ਹੂੰ।
ਭਗਵੰਤ ਮਾਨ ਤਾਂ ਰਬੜ ਸਟੈਂਪ ਹੈ, ਉਹ ਤਾਂ ਸ਼ਰਾਬ ਪੀਣੀ ਤੇ ਬਹਿ ਗਿਆ।
ਹੂੰ। ਹੂੰ।
ਤੜਕੇ 9-10 ਵਜੇ ਉੱਠੂ, ਫਿਰ ਡਾਕਟਰ ਨੂੰ ਬੁਲਾ ਲੈਂਦੇ ਆ।
ਹੂੰ।
ਇਹ ਛੋਟਾ ਜਿਹਾ ਪੰਜਾਬ ਆ ਜੀ, ਤੇ ਜ਼ਮੀਨ ਕਿੰਨੀ ਕੁ ਆ?
ਹੂੰ।
ਕਿਸੇ ਕੋਲ 2 ਕਿੱਲੇ ਆਉਂਦੀ, ਕਿਸੇ ਨੂੰ 4 ਆਉਂਦੀ ਆ। ਜੇ ਉਹੀ ਲੈ ਲਈ ਫੇਰ ਕੀ ਕਰਾਂਗੇ?
ਇਹ ਤਾਂ ਫਿਰ
ਭਾਵੇਂ ਕਿਸੇ ਨੂੰ ਠੇਕੇ ਤੇ ਦਿੰਦੇ ਜੀ, ਪਰ ਕਿਸੇ ਦਾ ਰੁਜ਼ਗਾਰ ਚੱਲਦਾ, ਕਿਸੇ ਨੂੰ ਇਨਕਮ ਹੁੰਦੀ ਹੈ, ਕਿਸੇ ਦੇ ਬਾਲ ਬੱਚੇ ਉਸੇ ਜ਼ਮੀਨ 'ਤੇ ਪਲਦੇ ਆ, ਚਾਹੇ ਉਹ ਠੇਕਾ ਵੀ ਦਿੰਦੇ ਆ, ਕਿਸੇ ਨੂੰ ਰੁਜ਼ਗਾਰ ਤਾਂ ਮਿਲਦਾ ਉੱਥੇ।
ਜੀ। ਹੂੰ। ਹੂੰ।
ਐਗਰੀਕਲਚਰ ਨੇ ਬਹੁਤ ਜ਼ਿਆਦਾ ਰੁਜ਼ਗਾਰ ਦਿੱਤਾ ਹੈ।
ਖੇਤੀ ਕਰਕੇ ਰਾਜੀ ਵੀ ਨਹੀਂ ਕਈ ਜਵਾਕ ਨੌਜਵਾਨ, ਉਹ ਚੱਲੇ ਆ ਬਾਹਰ ਤੇ ਸਾਂਭੀ ਕੋਈ ਹੋਰ ਜਾਂਦਾ ਪਿੱਛੇ।
ਉਹ ਨਹੀਂ, ਤਾਂ ਵੀ ਹਜੇ ਸਾਡੇ ਵਰਗੇ ਬੁੜਿਆਂ 'ਚ ਹੈਗਾ ਜੀ ਹਜੇ ਕੋਈ ਅਨਾਜ।
ਫਿਰ ਵੈਸੇ ਇੱਕ ਮਸਲਾ ਜਿਹਾ ਵੀ ਚੱਲੀ ਜਾਂਦਾ ਹੈ, ਜ਼ਮੀਨਾਂ ਅਕਵਾਇਰ ਕਰ ਰਹੇ ਆ, ਲੈਂਡ ਪੂਲਿੰਗ ਵਾਲਾ ਚੱਲੀ ਜਾਂਦਾ ਕੰਮ ਜਿਹਾ।
ਉਹ ਨਹੀਂ, ਉਹ ਤਾਂ ਕਿਹੜਾ ਹਜੇ ਜੀ ਵੱਡਾ ਕੰਮ ਹੈ ਉਹ।
ਹਾਂ।
ਉਹ ਤਾਂ ਨਹੀਂ ਹੋਣਾ, ਨਹੀਂ ਉਹ ਹੋਣਾ ਨਹੀਂ।
ਨਹੀਂ ਹੋਣਾ ਉਹ ਛੇਤੀ
ਨਹੀਂ ਬਣਨੀ ਨਹੀਂ ਗੱਲ।
ਨਾ, ਨਹੀਂ ਬਣਨੀ ਨਹੀਂ ਗੱਲ।
ਅੱਛਾ, ਨਹੀਂ ਬਣਦੀ।
ਨਹੀਂ ਬਣਦੀ। ਸਾਰੇ ਸਾਰੇ ਲੋਕ ਹੀ ਖਿਲਾਫ ਹੈ।
ਲਾਭ ਖਿਲਾਫ।
ਇਹ ਸਾਰਿਆਂ ਨੂੰ ਘਰੋਂ ਬਾਹਰ ਕੱਢਣਾ ਹੈ।
ਆਹੀ ਦੋ
ਜ਼ਮੀਨਾਂ ਹੀ ਕੀ ਹੈ, ਰਹਿ ਕੀ ਗਿਆ?
ਕੁਛ ਜ਼ਮੀਨ ਤਾਂ ਸੜਕਾਂ ਨੇ ਲੈ ਲਈ ਜੀ
ਜੀ।
ਹਾਂ।
ਤੇ ਕੁਛ ਕਲੋਨੀਆਂ ਨੇ ਲੈ ਲਈ, ਤੇ ਆਪਣਾ ਜਿਹੜਾ ਆਪਣਾ ਵਿਰਸਾ ਕਿਸਾਨੀ ਵਾਲਾ
ਐਡਾ ਕੁ ਪੰਜਾਬ ਆ,
ਜੀ।
ਜਾਂ ਸਿੱਖਾਂ ਵਾਲਾ ਦਾ ਫਾਰਮਰ ਵਾਲਾ, ਉਹ ਤਾਂ ਖਤਮ ਹੀ ਹੋ ਜਾਣਾ ਇਸ ਤਰ੍ਹਾਂ।
ਹੂੰ। ਬਿਲਕੁਲ।
ਐਡਾ ਕੁ ਛੋਟਾ ਜਿਹਾ ਪੰਜਾਬ ਆ ਜੀ, ਤੇ ਜ਼ਮੀਨ ਕਿੰਨੀ ਕੁ ਆ?
ਹੂੰ।
ਕਿਸੇ ਕੋਲ 2 ਕਿੱਲੇ ਆਉਂਦੀ, ਕਿਸੇ ਨੂੰ 4 ਆਉਂਦੀ ਆ। ਜੇ ਉਹੀ ਲੈ ਲਈ ਫੇਰ ਕੀ ਕਰਾਂਗੇ?
ਇਹ ਤਾਂ ਫਿਰ ਖੇਤੀ ਪ੍ਰਧਾਨ ਸੂਬਾ ਜਿੱਥੇ ਹੈਗਾ ਸੀ ਉਹ ਤਾਂ ਫਿਰ ਖਤਮ ਹੀ ਹੋ ਜੂ।
ਹਾਂ,
ਹਾਂ, ਖਤਮ ਹੋ ਜਾਊਗਾ ਜੀ।
ਹੈਨਾ?
ਹਾਂ, ਖਤਮ।
ਆਪਣੇ ਖੇਤੀ ਕਰਕੇ ਰਾਜੀ ਵੀ ਨਹੀਂ ਕਈ ਜਵਾਕ ਨੌਜਵਾਨ, ਉਹ ਚੱਲੇ ਆ ਬਾਹਰ ਤੇ ਸਾਂਭੀ ਕੋਈ ਹੋਰ ਜਾਂਦਾ ਪਿੱਛੇ।
ਉਹ ਨਹੀਂ, ਤਾਂ ਵੀ ਹਜੇ ਸਾਡੇ ਵਰਗੇ ਬੁੜਿਆਂ 'ਚ ਹੈਗਾ ਜੀ ਹਜੇ ਕੋਈ ਅਨਾਜ।
ਫਿਰ ਵੈਸੇ ਬਜ਼ੁਰਗ ਜ਼ਿਆਦਾ ਹਜੇ ਦਮ ਰੱਖਦੇ ਆ ਖੇਤਾਂ 'ਚ ਜਾਣ ਦਾ।
ਹਾਂ ਹਾਂ ਜੀ।
ਕੇਜਰੀਵਾਲ ਨੂੰ ਕੱਢਦੇ, ਉੱਥੇ ਸਾਰਾ ਕੰਮ ਠੀਕ ਹੋ ਜੂ।
ਹੂੰ। ਅੱਛਾ।
ਸਾਰਾ ਉਹੀ ਕੁਛ ਕਰਾ ਰਹੇ ਆ ਦਿੱਲੀ ਵਾਲੇ।
ਹੂੰ।
ਭਗਵੰਤ ਮਾਨ ਤਾਂ ਰਬੜ ਸਟੈਂਪ ਹੈ, ਉਹ ਤਾਂ ਸ਼ਰਾਬ ਪੀਣੀ ਤੇ ਬਹਿ ਗਿਆ।
ਹੂੰ। ਹੂੰ।
ਤੜਕੇ 9-10 ਵਜੇ ਉੱਠੂ, ਫਿਰ ਡਾਕਟਰ ਨੂੰ ਬੁਲਾ ਲੈਂਦੇ ਆ।
ਹੂੰ।
ਜੇ ਗੱਲ ਕਰੋ, ਚੁਟਕਲੇ ਨਾ ਕਰੋ।
ਹੈ।
ਇੱਕ ਦੂਜੇ ਨੂੰ ਟੋਕਣ ਦਾ ਬਾਹਲਾ ਆ ਜਾਂਦਾ।
ਤੂੰ ਇੱਕ ਚੀਫ ਮਿਨਿਸਟਰ ਹੈ, ਤੇਰੇ ਕੋਲ ਕੋਈ ਪ੍ਰੋਟੋਕੋਲ ਹੋਣਾ ਚਾਹੀਦਾ ਹੈ। ਚੀਫ ਮਿਨਿਸਟਰ ਦਾ ਪ੍ਰੋਟੋਕੋਲ ਹੁੰਦਾ ਹੈ। ਐਡੀ ਵੱਡੀ ਪੋਸਟ ਹੈ, ਪੂਰੀ ਸਟੇਟ ਦਾ ਮਾਲਕ ਹੈ, ਉਹਦੇ ਹੱਥ 'ਚ ਹੀ ਕੁਛ ਨਹੀਂ।
ਉਹ ਕਹਿੰਦੇ ਅਸੀਂ ਜ਼ਮੀਨਾਂ ਜਿਹੜੀਆਂ ਉਹ ਨੇ ਤੁਹਾਨੂੰ ਵਧੀਆ ਕਰਕੇ ਵਧੀਆ ਬਣਾ ਕੇ ਦਵਾਂਗੇ, ਬਿਜ਼ਨਸ ਵਾਲੀ ਪਾ ਕੇ ਦੇਵਾਂਗੇ।
ਲੋਕ ਹੀ ਘਰੋਂ ਘਰੋਂ ਉੱਜੜ ਜਾਣਗੇ, ਉੱਥੋਂ ਸੀਮਿੰਟ ਦਾ ਬਣਾ ਕੇ ਬੈਠੇ ਰਹਿਣਗੇ, ਖਾਣਗੇ ਕਿੱਥੋਂ?
ਹਾਂ। ਹੂੰ।
ਬਾਹਰਲੇ ਮੁਲਕਾਂ ਦੇ ਵਿੱਚ ਨਾ ਜੀ ਜਿਹੜੇ ਨਵੇਂ ਲੋਕ ਜਾਂਦੇ ਉਹਨਾਂ ਨੂੰ ਰੂਰਲ ਏਰੀਏ 'ਚ ਵਸਾਉਂਦੇ ਆ ਵੀ ਤੁਸੀਂ ਇੱਥੇ ਡਿਵੈਲਪ ਕਰੋ, ਇੱਥੇ ਵਾਹੀ ਕਰੋ, ਹੋਰ ਕਰੋ ਜਾਂ ਜੋ ਵੀ ਕੰਮ ਕਰਨਾ ਇਹਨੂੰ ਡਿਵੈਲਪ ਕਰੋ।
ਹੂੰ।
ਸ਼ਹਿਰੀਕਰਨ ਨੂੰ ਮਤਲਬ ਉਹ ਡਿਸਕਰੇਜ ਕਰਦੇ ਆ, ਆਪਣੇ ਸ਼ਹਿਰੀਕਰਨ ਨੂੰ ਮਤਲਬ ਇਨਕਰੇਜ ਕਰ ਰਹੇ ਆ ਇਹਦੀ ਬਜਾਏ। ਅਤੇ ਜੇ ਜ਼ਿਮੀਂਦਾਰਾ ਫਾਰਮਰਸ ਖਤਮ ਹੋ ਗਿਆ ਤਾਂ ਕੰਮ ਹੀ ਨਹੀਂ ਚੱਲਣਾ ਜੀ। ਆਪਣੇ ਤਾਂ ਮੁੰਡੇ ਕੁੜੀ ਰਿਸ਼ਤਾ ਵੀ ਕਰਨਾ ਹੋਵੇ ਤਾਂ ਪੁੱਛਦੇ ਵੀ ਜ਼ਮੀਨ ਕਿੰਨੀ ਹੈ।
ਜ਼ਮੀਨ ਤੋਂ ਬਿਨਾਂ ਹੁੰਦਾ ਹੀ ਨਹੀਂ।
ਹਾਂ, ਨਾਲੇ ਜੇ ਜੱਟ ਕਾਹਦਾ ਜਿਹਦੇ ਕੋਲ ਜ਼ਮੀਨ ਹੀ ਹੈ ਨਹੀਂ ਫਿਰ।
ਜ਼ਮੀਨ ਹੈ ਨਹੀਂ ਜੀ।
ਉਹਦਾ ਜੱਟਪਣਾ ਹੀ ਖਤਮ ਹੋ ਗਿਆ।
ਹਾਂ,
ਹਾਂ, ਪੜ੍ਹੇ ਲਿਖੇ ਹੈਗੇ ਜੱਟ, ਕੋਈ ਗੱਲ ਨਹੀਂ, ਬੜੀਆਂ ਵਧੀਆ ਪੋਸਟਾਂ ਤੇ ਹੈ, ਸਾਰੇ ਪੜ੍ਹੇ ਲਿਖੇ ਰਿਟਾਇਰਡ ਆ, ਅਫਸਰ ਰਿਟਾਇਰਡ ਆ, ਐਸੀ ਕੋਈ ਗੱਲ ਨਹੀਂ, ਪਰ ਫਿਰ ਵੀ ਵਿਰਸਾ ਤਾਂ ਵਿਰਸਾ ਹੀ ਆ ਆਪਦਾ। ਇੱਥੇ ਸ਼ਹਿਰ ਇੱਥੇ ਰਹਿੰਦੇ ਆ, ਕੋਈ ਬੱਚੇ ਚੰਡੀਗੜ੍ਹ ਹੋਣ, ਉੱਥੇ ਹੋਣ, ਜਮਾਂ ਦਿਲ ਨਹੀਂ ਕਰਦਾ ਜਾਣ ਨੂੰ,
ਇਹ
ਨਹੀਂ ਜੀ
ਵੀ ਕਿਤੇ ਮਿਲਿਆ ਹੀ ਇਹ ਠੀਕ ਹੈ, ਨਹੀਂ ਤਾਂ ਆਹ ਹੀ ਵਧੀਆ ਲੱਗਦਾ।
ਹਾਂ,
ਜ਼ਮੀਨ ਭਲਾ ਜ਼ਮੀਨ ਭਾਵੇਂ ਕਿਸੇ ਨੂੰ ਠੇਕੇ 'ਤੇ ਦਿੰਦੇ ਜੀ, ਪਰ ਕਿਸੇ ਦਾ ਰੁਜ਼ਗਾਰ ਚੱਲਦਾ, ਕਿਸੇ ਨੂੰ ਇਨਕਮ ਹੁੰਦੀ ਹੈ, ਕਿਸੇ ਦੇ ਬਾਲ ਬੱਚੇ ਉਸੇ ਜ਼ਮੀਨ 'ਤੇ ਪਲਦੇ ਆ, ਚਾਹੇ ਉਹ ਠੇਕਾ ਵੀ ਦਿੰਦੇ ਆ, ਕਿਸੇ ਨੂੰ ਰੁਜ਼ਗਾਰ ਤਾਂ ਮਿਲਦਾ ਉੱਥੇ।
ਸਕੂਨ ਤਾਂ ਆਪਦੀ ਥਾਂ ਤੇ ਹੀ ਹੈ। ਹੂੰ।
ਐਗਰੀਕਲਚਰ ਨੇ ਬਹੁਤ ਜ਼ਿਆਦਾ ਰੁਜ਼ਗਾਰ ਦਿੱਤਾ ਹੈ।
ਕਿਸੇ ਕੋਲ 2 ਕਿੱਲੇ ਆਉਂਦੀ, ਕਿਸੇ ਨੂੰ 4 ਆਉਂਦੀ ਹੈ, ਜੇ ਉਹੀ ਲੈ ਲਈ ਫੇਰ ਕੀ ਕਰਾਂਗੇ?
ਇਹ ਤਾਂ ਫਿਰ ਖੇਤੀ ਪ੍ਰਧਾਨ ਸੂਬਾ ਜਿੱਥੇ ਹੈਗਾ ਸੀ ਉਹ ਤਾਂ ਫਿਰ ਖਤਮ ਹੀ ਹੋ ਜੂ,
ਹਾਂ,
ਹਾਂ, ਖਤਮ ਹੋ ਜਾਊਗਾ ਜੀ।
ਹਨਾ?
ਹਾਂ, ਖਤਮ।
ਆਪਣੇ ਖੇਤੀ ਕਰਕੇ ਰਾਜੀ ਵੀ ਨਹੀਂ ਕਈ ਜਵਾਕ ਨੌਜਵਾਨ, ਉਹ ਚੱਲੇ ਆ ਬਾਹਰ ਤੇ ਸਾਂਭੀ ਕੋਈ ਹੋਰ ਜਾਂਦਾ ਪਿੱਛੇ।
ਉਹ ਨਹੀਂ, ਤਾਂ ਵੀ ਹਜੇ ਸਾਡੇ ਵਰਗੇ ਬੁੜਿਆਂ 'ਚ ਹੈਗਾ ਜੀ ਹਜੇ ਕੋਈ ਅਨਾਜ।
ਫਿਰ ਵੈਸੇ
ਹਾਂ ਜੀ।
ਲੇਬਰ ਨੂੰ, ਪਸ਼ੂ ਪੰਛੀਆਂ ਨੂੰ, ਸਾਰਿਆਂ ਨੂੰ ਖੇਤੀਬਾੜੀ ਵਾਲੇ ਸੰਭਾਲਦੇ।
50% ਚੌਲ ਤੇ ਕਣਕ ਪੰਜਾਬ ਦਿੰਦਾ ਐਡੇ ਵੱਡੇ ਹਿੰਦੁਸਤਾਨ ਨੂੰ।
ਹੂੰ
ਹਾਂਜੀ, ਤੇ ਉਹ ਜਿਹੜੇ ਆਪਣੇ ਜੇ ਪੰਜਾਬ ਖਤਮ ਹੋ ਗਿਆ ਤੇ ਆਪਣਾ ਭੁੱਖੇ ਮਰ ਜਾਣਗੇ ਲੋਕ।
ਹੂੰ
ਹੈਂ।
ਬਿਲਕੁਲ।
ਹਾਂ, ਤੇ ਇਹ ਮਤਲਬ ਇਹ ਹੈ ਕਿ ਇਹ ਜ਼ਮੀਨ ਤਾਂ ਨਾ ਜਿਹੜੀ ਜੱਟ ਦੀ, ਇਹ ਮਤਲਬ ਮਾਂ ਹੁੰਦੀ ਹੈ ਭਾਈ। ਹਾਂ, ਬਸ ਇਹ ਹੈ ਭਾਈ, ਹੋਰ ਤਾਂ ਕੀ ਹੈ ਇੱਥੇ। ਬਸ ਹੁਣ ਤਾਂ ਅਸੀਂ ਤਾਂ ਹਲ ਵਾਹੁੰਦੇ ਮਰ ਗਏ, ਊਠਾਂ ਤੇ ਚੜ੍ਹਦੇ ਮਰ ਗਏ, ਬਸ ਪਾਣੀ ਹਾਂ, ਰਾਤ ਨੂੰ ਪਾਣੀ ਵੀ ਲਾਉਂਦੇ ਭਾਈ।
ਤੁਸੀਂ ਇਕੱਲੇ ਪਟਵਾਰੀ ਰਹਿੰਦੇ ਸਾਰੀ ਉਮਰ, ਬਹੁਤ
ਹਾਂ, ਐਡੇ ਐਡੇ ਖਾਲਾਂ ਦੇ ਵਿੱਚ ਡਿੱਗਦੇ ਵੀ, ਪਾਲਾ ਵੀ ਲੱਗਦਾ। ਹਾਂ।
ਇਹ ਪਟਵਾਰੀ ਸਾਹਿਬ ਨੂੰ ਪੂਰਾ ਹਿਸਾਬ ਹੈ ਨਾ ਫਿਰ, ਇੰਚ ਇੰਚ ਦਾ ਹਿਸਾਬ ਹੈ ਇਹਨਾਂ ਨੂੰ।
ਪਟਵਾਰੀ ਸਾਹਿਬ ਹੈ।